ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਆ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਚਲੋ ਗਗਨ ਬਾਈ, ਕਿਵੇਂ, ਠੀਕ ਵਧੀਆ?
ਬਾਪ ਵਧੀਆ ਵਧੀਆ ਜੀ।
ਚਲੋ, ਕਿੰਨੀਆਂ ਫਿਰ ਅੱਜ? ਆਇਆ
ਅੱਜ ਆਪਣੇ ਹੈਗੇ ਪੰਜ ਛੇ ਵੀਹ, ਪਰ ਟੌਪ ਦੇ ਹੀ ਆ।
ਨੀਲੇ ਲੈ ਕੇ ਨੇ ਅੱਜ ਫਿਰ।
ਆ ਨੀਲੀਆਂ ਵੀ ਲੈਣ ਜਾਂਦੀਆਂ, ਸਾਰੀ ਰਕਮ ਦਾ ਹੀ ਅੱਜ ਆਪਣੇ ਤੋਂ ਮਾਲ ਆ, ਪਰ ਆਪਾਂ ਦੋ ਕੁ ਸੰਦੀਪ ਸਿੰਘ ਗੱਲਾਂ ਕਰਨੀਆਂ ਜਿਹੜੀਆਂ ਆਪਾਂ ਜ਼ਰੂਰੀ ਆ।
ਹਾਂ, ਕਰ ਲਓ, ਕਰ ਲਓ। ਹਾਂਜੀ,
ਗੱਲ ਏਦਾਂ ਭਾਈ ਜੀ, ਆਪਣੇ ਤੋਂ ਮਈਆਂ ਤੋਕੜਾਂ ਗੱਭਣਾਂ ਵੀ ਹੈਗੀਆਂ, ਕੋਈ ਸੱਤਾਂ ਦੀ ਆ, ਕੋਈ ਅੱਠਾਂ ਦੀ, ਕੋਈ ਪੰਜਾਂ ਦੀ ਆ।
ਹਾਂ, ਹੂੰ
ਬੇਨਤੀ ਇਹ ਆ ਵੀਰਾਂ ਭਰਾਵਾਂ ਗਾੜੀ, ਸੰਦੀਪ ਨੇ ਵੀਡੀਓ ਬਣਾ ਕੇ ਚੱਲ ਜਾਣਾ, ਉਹਦੀ ਕੋਈ ਗਰੰਟੀ ਨਹੀਂ।
ਹੂੰ ਹੂੰ
ਗਰੰਟੀ ਅਸੀਂ ਇਹ ਦੇਵਾਂਗੇ, ਇੱਥੋਂ ਗੱਡੀ ਚੱਲੂ ਸਾਡੀ, ਜਿਹੜਾ ਆਨਲਾਈਨ ਭਰਾ ਖੜਦਾ ਜਾਂਦਿਆਂ ਨੂੰ ਡਾਕਟਰ ਭਾਲੇ, ਸਾਡਾ ਗੱਡੀ ਵਾਲਾ ਚੈੱਕ ਕਰਾ ਕੇ ਉਦੋਂ ਤੁਰੂਗਾ।
ਹਾਂਜੀ, ਬਸ ਠੀਕ ਆ। ਹਾਂ ਹਾਂ
ਸਾਡੀ ਮੈਂ ਜੇ ਛੇਆਂ ਦੀ ਦੱਸੀਏ, ਸਾਡੀ ਤਿੰਨਾਂ ਦੀ ਲ- ਨਿਕਲੇ, ਉਸੇ ਵੇਲੇ ਪੈਸੇ ਤੁਹਾਡੇ ਵਾਪਸ ਹੋਣਗੇ ਤੇ ਮੈਂ ਸਾਡੀ ਗੱਡੀ ਲੱਦੀ ਜਾਊ।
ਹਾਂ ਹਾਂ,
ਠੀਕ ਹੈ ਨਾ?
ਬਸ ਠੀਕ।
ਗੱਲਾਂ ਜਿਹੜੀਆਂ ਵਾ, ਜੇ ਸਾਡੀ ਮੈਂ ਹੋਰ ਵੀ ਨਿੱਕ ਨਿਕਲਦੀ ਹੈ, ਸਾਡੀ ਮੈਂ ਵਾਪਸ ਕਰ ਜਾਓ ਤੇ ਰੁਪਈਏ ਲੈ ਜਾਓ, ਨਾ ਕਿਹਨੂੰ ਲਾਮਾ ਦਈਏ ਤੇ ਨਾ ਲਈਏ।
ਹਾਂ, ਬਸ ਠੀਕ ਆ।
ਠੀਕ ਹੈ ਨਾ ਬਾਈ ਜੀ?
ਚਲੋ ਠੀਕ, ਬਿਲਕੁਲ ਬਿਲਕੁਲ।
ਹਾਂ, ਆਹ ਮਹੀਂ ਆਪਣੇ ਉਹ ਤਾਜੀ ਸੂਈ ਆ, ਇਹਦੇ ਥੱਲੇ ਸੰਦੀਪ ਸਿੰਘ ਕਹਿਣ ਨੂੰ ਭਾਵੇਂ ਮੈਂ ਸੋਲਾਂ ਵੀ ਕਹਦਾ, ਸਤਾਰਾਂ ਵੀ ਕਹਦਾ, ਪਰ ਚੌਦਾਂ ਪੰਦਰਾਂ ਕਿਲੋ ਦੁੱਧ ਕੰਡਾ ਲਾਵਾਂ ਇਸ ਟਾਈਮ ਹੈਗਾ।
ਚਲੋ, ਹਾਂ ਹਾਂ, ਇਸ ਟਾਈਮ ਹੈਗਾ।
ਚੋ ਕੇ ਖੜੇ, ਗੱਲਾਂ ਵਾਲਾ ਨਹੀਂ।
ਲਓ,
ਹਾਂ ਹਾਂ, ਚੋ ਕੇ।
ਬਸ ਠੀਕ ਆ। ਲਓ ਲਓ, ਚੈੱਕ ਕਰਾ ਕਰਾਂ ਸ਼ੰਭੂ, ਲਿਆ ਦਿਖਾ ਕੱਟ ਵਾਲਾ।
ਹਾਂ, ਬਹੁਤ ਜ਼ਿਆਦੀ ਚਵਾਈ ਚੋਈ ਲੱਗੀ ਝੋਟੀ, ਮਗਰ ਕੱਟੀ ਆ, ਮਗਰ ਕੱਟੀ।
ਕੱਟਾ ਕੱਟੀ? ਅੱਛਾ, ਮਗਰ ਕੱਟੀ ਆ। ਚਵਾਪ ਸਮਾਂ ਬਿਲਕੁਲ ਵਧੀਆ।
ਇੱਕ ਨੰਬਰ ਸੰਦੀਪ ਸਿੰਘ, ਇੱਕ ਨੰਬਰ ਤੇ।
ਲਓ ਜੀ, ਪੂਰੀ ਵੱਡੀ ਮੈਂ ਵਾ, ਜੈਡ ਬਲੈਕ ਪੂਰੀ।
ਹਾਂ ਹਾਂ, ਵੱਡੀ ਵੱਡੀ, ਹਾਂ ਫੁੱਲ ਵੱਡੀ ਮੈਂ ਗੱਡੀ ਦਾ ਇੰਜਣ ਜਿਹਨੂੰ ਆਂਦੇ ਆ।
ਬਸ ਠੀਕ ਆ,
ਭਾਅ ਦੇਣ ਵਾਲੇ ਹੀ ਕਰਨੇ ਆਪਾਂ।
ਜੈ ਜੀ ਕੰਮ।
ਡੇਢ ਦੀ ਵੀ ਮਹੀਂ ਵੇਚਦੀ, ਹਾਂ ਤੇ ਨਾਲ ਇੱਕ ਪੈਂਤੀ ਦੀ ਮਹੀਂ ਦੇ ਦੇਣੀ।
ਚਲੋ ਜਾਨ ਠੀਕ।
ਹਾਂ, ਪੰਜ ਹਜ਼ਾਰ ਛੋੜ, ਇੱਕ ਤੀਹ ਦੀ ਦੇ ਦਾਂਗੇ ਯਾਰ, ਇੱਕ ਤੀਹ ਦੀ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦੀ।
ਪਰ ਇੱਧਰ ਆ ਗਈ ਸੰਦੀਪ ਸਿੰਘ ਬ੍ਰਾਂਡ ਆ, ਇਹਨੂੰ ਆ ਮਹੀਨਾ ਨਵਾਂ, ਇਹਨੂੰ ਵੀਹ ਤਰੀਕ ਨੂੰ ਸਤਵਾਂ ਚੱਲਣਾ ਜੋ, ਵੀਹ ਤਰੀਕ ਨੂੰ।
ਅੱਛਾ ਅੱਛਾ ਵੀ ਨੂੰ ਹੈ, ਠੀਕ ਆ।
ਇਹ ਸੰਦੀਪ ਸਿੰਘ ਦੋ ਰਾਂ ਵਿੱਚ ਹੀ ਤੇਰੇ ਚੈਨਲ ਤੇ ਝੋਟੀ ਹਰ ਵਾਰੀ ਆਈ ਯਾਰ ਕਿ ਤੀਜੇ ਸੂਏ ਸੂਣਾ ਜੇ ਕੰਨੀਆਂ ਨਹੀਂ ਬਰਾਬਰ ਕੀਤੀਆਂ।
ਹੂੰ, ਮੈਨੂੰ ਪਤਾ ਅਜਨਾਲੇ ਲਿਆ, ਅਜਨਾਲੇ ਅਜਨਾਲੇ ਗਈ ਸੀ ਨੇ।
ਹਾਂ, ਅੱਜ ਨਾਲੇ ਸੋਲਾਂ ਕਿਲੋ ਦੁੱਧ ਇਹਨੇ ਜੋਖਿਆ, ਇੱਕ ਉਹਨਾਂ ਨੇ ਖੇਵਾ ਭੰਨਿਆ ਦਾ, ਓਦਾਂ ਸੂੰਦੀ ਫੇਰ ਦੀਵਾਲੀ ਤੇ ਸੀ, ਦੀਵਾਲੀ ਤੇ ਘੱਲੀ ਆਪਾਂ।
ਹਾਂ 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 ਹਾਂ,
ਹੁਣ ਇਹਨੂੰ ਵੀਹ ਤਰੀਕ ਨੂੰ ਸਤਵਾਂ ਚੱਲਣਾ ਜੋ, ਤੇ ਦੁੱਧ ਨਹੀਂ ਹੈਗਾ ਨਾ, ਥਣ ਥਣ ਪਾਸ ਕਰਾਊ ਜਿਹੜਾ ਚੀਪਾ ਜਿਹਾ ਹੁੰਦਿਆ, ਦੁੱਧ ਨਹੀਂ ਹੈਗਾ।
ਠੀਕ ਆ, ਬਿਲਕੁਲ ਵੀ ਠੀਕ ਆ।
ਵੀਹ ਤਰੀਕ ਨੂੰ ਲੱਗਣਾ ਜੋ ਸਤਵਾਂ, ਚੈੱਕ ਕਰਾ ਲੇ ਕੋਈ।
ਲਓ ਵੀ, ਬਸ ਠੀਕ ਆ।
ਪਰ ਇੱਕ ਗੱਲ ਹੈਗੀ ਸੰਦੀਪ ਸਿੰਘ, ਜਿੱਦਣ ਮਹੀਂ ਤਿਆਰ ਹੋ ਗਈ ਦੋ ਲੱਖ ਦੀ ਆ, ਇੱਕ ਅੱਸੀ ਦੀ ਮਹੀਂ ਵੇਚੀ ਆਪਾਂ, ਰਿਕਾਰਡ ਵਾਲੀ ਮਹੀਂ ਆ, ਸਾਰਾ ਰਿਕਾਰਡ ਪਿਆ।
ਹੂੰ, ਹਾਂ, ਨਹੀਂ ਮੈਂ ਬਹੁਤ ਰਿਕਾਰਡ ਰਿਕਾਰਡ ਬੜਾ ਚੰਗਾ ਮੈਂ ਇਹਦਾ ਬਿਲਕੁਲ।
ਪਾਰਸ ਦੇ ਨੂੰ ਸੀਮਨ ਲੱਗੇ ਜੋ, ਆਵੇ ਮੇਰੇ ਕੋਲ ਉਹਨਾਂ ਸਾਰਾ ਰਿਕਾਰਡ ਦਿੱਤਾ।
ਅੱਛਾ, ਪਾਰਸ ਦਾ
ਹਾਂ ਵੇਖ,
ਠੀਕ ਆ। ਆ ਜਾਓ ਆ ਜਾਓ ਆ ਜਾਓ।
ਨਸਲ ਵਾਲੀ ਮਹੀਂ ਆ ਸੰਦੀਪ ਸਿੰਘ, ਬੱਚੇ ਲੈਣ ਵਾਲੀ ਆ, ਹਾਂ ਮੇਲਿਆਂ 'ਚ ਖੜਨ ਵਾਲੀ।
ਨਹੀਂ, ਪੂਰੀ ਨਸਲ ਆ ਪੂਰੀ, ਬਿਲਕੁਲ ਬਿਲਕੁਲ ਬਿਲਕੁਲ। ਨਸਲ ਨਸਲ ਬਹੁਤ ਆ ਮੈਂ ਤੇ।
ਹਾਂ ਸੰਦੀਪ ਸਿੰਘ, ਜੇ ਗੱਬਣ ਆਊ ਨਾ ਬ੍ਰਾਂਡ ਚੀਜ਼ ਆਊ।
ਹਾਂ ਬਿਲਕੁਲ।
ਹਾਂ,
ਬੋਲੋ ਜੀ, ਜਾਇਜ਼ ਹੀ ਕੰਮ।
ਸੰਦੀਪ ਸਿੰਘ, ਜਿੱਦਣ ਮਹੀਂ ਤਿਆਰ ਹੋ ਗਈ ਦੋ ਲੱਖ ਦੀ ਆ।
ਹਾਂ,
ਵੀਰ ਭਰਾ ਭਾਵੇਂ ਜਿੱਦਣ ਤਿਆਰ ਹੋ ਗਈ ਮੈਨੂੰ ਮਹੀਂ ਦੇ ਦੇਣ।
ਚਲੋ।
ਅੱਜ ਮਹੀਂ ਦੇਣੀ ਆ ਮੁੱਲ ਇੱਕ ਵੀ ਹਾਂ ਤੇ ਨਾ ਮਹੀਂ ਇੱਕ ਦਸ ਦੀ ਦੇਣੀ ਆ, ਇੱਕ ਲੱਖ ਦਸ ਦੀ।
ਹੂੰ, ਇੱਕ ਲੱਖ ਦਸ ਹਜ਼ਾਰ। ਚਲੋ, ਤੇ ਆਹਾ
ਆਹ ਸੰਦੀਪ ਸਿੰਘ ਇਹਦਾ ਸਤਾਰਾਂ ਕਿਲੋ ਦਾ ਰਿਕਾਰਡ ਆ, ਇਹਨੂੰ ਵੀਹ ਨੂੰ ਅੱਠਵਾਂ ਲੱਗਣਾ।
ਹਾਂ, ਅੱਛਾ,
ਨਾੜੀ ਨੂੜੀ ਵਿਖਾ ਦੇ ਮਹੀਂ ਦੀ। ਇਹ ਵੀ ਉਹਨਾਂ ਘਰੋਂ ਆਈਆਂ, ਇੱਕੇ ਘਰੋਂ ਆਈਆਂ ਵਾ, ਅਜਨਾਲੇ ਗਈਆਂ ਸੀ, ਉਹਨਾਂ ਘਰੋਂ ਆਈਆਂ।
ਨਹੀਂ, ਅੱਛਾ, ਠੀਕ ਆ,
ਹਾਂ, ਉਹਨਾਂ ਵੀਰਾਂ ਆਪਾਂ ਮਾਣ ਕੀਤਾ ਕਿਉਂਕਿ ਤੈਨੂੰ ਪਤਾ ਤੇ ਨੁਕਸਾਨ ਬੜਾ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਉਹਨਾਂ ਨੇ ਮਹੀਆਂ ਆਪਾਂ ਨੂੰ ਘੱਲੀਆਂ।
ਹੂੰ,
ਉਹਨਾਂ ਦੀ ਘਰ ਦੀ ਮਹੀਂ ਵਰਗੀ ਤੀਜਾ ਸੂਆ ਇਹ ਵੀ ਸੂਣੀ ਆ।
ਠੀਕ ਆ।
ਹਾਂ, ਤੇ ਸਤਾਰਾਂ ਕਿਲੋ ਦਾ ਰਿਕਾਰਡ ਪਾਰਸ ਦਾ ਹੀ ਸੀਮਨ ਇਹਨੂੰ ਲੱਗਾ।
ਅੱਛਾ, ਇਹਨੂੰ ਵੀ ਪਾਰਸਲ,
ਵੀਹ ਤਰੀਕ ਨੂੰ ਇਹਨੂੰ ਅੱਠਵਾਂ ਲੱਗਣਾ ਤੇ ਉਹਨੂੰ ਸੱਤਵਾਂ ਲੱਗਣਾ ਜੋ।
ਇਹ ਵੀ ਖੋਲੋ।
ਹਾਂ
ਲਓ ਜੀ, ਦੋਵੇਂ ਮਈਆਂ ਨੀਲੀ ਦੀਆਂ, ਪਰ ਬਹੁਤ ਟੌਪ ਕੁਆਲਿਟੀ ਆ ਦੇਖੋ।
ਸੰਦੀਪ ਸਿੰਘ, ਜਿੱਦਣ ਤਿਆਰ ਹੋ ਗਈਆਂ ਨਾ, ਸੂੰਦੀਆਂ ਬੜੀ ਟਿਕਾਣੇ ਚਾਰ ਲੱਖ ਦੀਆਂ ਮਈਆਂ।
ਹੂੰ, ਤੇ ਮੈਂ ਬਹੁਤ ਵੱਡੀ ਆ, ਨਸਲ ਪੂਰੀ।
ਨਸਲ ਵੇ ਆ ਸੰਦੀਪ ਸਿੰਘ, ਇੱਕ ਤਾਂ ਹੁੰਦੀ ਕੋਈ ਇੱਕ ਰੁਪਈਏ ਦੀ ਵੀ ਨੀ, ਗੁਲਾਬੀ ਅੱਖ ਤੇ ਟੇਢੇ ਘਾਟ।
ਹਾਂ,
ਹਾਂ,
ਠੀਕ, ਝੋਲੀ ਝਾਲੀ ਬਹੁਤ ਆ ਮੈਂ।
ਬਹੁਤ ਜ਼ਿਆਦੀ ਵੱਡੀ ਮੈਂ, ਜਿਹੜਾ ਦੁੱਧ ਦਿੱਤਾ ਨਾ ਉਹ ਦੱਸਿਆ ਵਾ।
ਹਾਂ, ਦਿਖਾ ਮਾੜਾ ਮੂੰਹ ਸ਼ੰਭੂ, ਮੂੰਹ ਮੂੰਹ ਚੈੱਕ ਕਰਾ ਕਰਾ ਦੇ।
ਇਹ ਮਈ ਭੁੱਖਾਂ ਲੈਂਦੀਆਂ ਨਹੀਂ।
ਨਹੀਂ ਠੀਕ ਆ।
ਜਿਹੜਾ ਭਰਾ ਮੇਰਾ ਜੋੜਾ ਲੈ ਗਿਆ ਨਾ, ਸਾਰਾ ਸਿਆਲ ਕੋਈ ਨਹੀਂ ਪੱਠੇ ਪਾ ਲੈ ਨਾ, ਮਈਆਂ ਖੁੱਡੀਆਂ ਕਰ ਜਾਣਗੀਆਂ।
ਹਾਂ ਹਾਂ, ਨਸਲ ਨਸਲ ਆ, ਮੈਂ ਤੇ ਨਸਲ ਬਹੁਤ ਆ ਹੈ।
ਹਾਂ, ਨਸਲਾਂ ਸੰਦੀਪ ਸਿੰਘ ਇੱਧਰ ਵੇਖ ਮਈਆਂ ਦੋਵੇਂ।
ਨਹੀਂ, ਨਸਲ ਬਹੁਤ ਆ, ਨਸਲ ਨਸਲ ਨਸਲਾਂ
ਹਾਂ, ਪਾਈਪਾਂ ਵਿਖਾ ਕਿੱਡੇ ਪੋਰੇ ਪਏ ਆ।
ਐਂਡ ਐਂਡ ਆ, ਐਂਡ ਐਂਡ ਪੀਸ ਆ।
ਹਾਂ, ਐਂਡ ਪੀਸ ਆ।
ਚਲੋ ਠੀਕ ਆ। ਨਹੀਂ, ਬਹੁਤ ਨਸਲ।
ਇਹ ਵੀ ਬਰਾਬਰ ਹੀ ਇੱਕ ਦਸ ਦੀ ਦੇਣੀ ਆ।
ਇਹ ਵੀ ਇੱਕ ਦਸ ਦੀ। ਲੈ ਵੀ, ਜੇ ਦੋਵੇਂ ਜੋੜਾ ਲਾਵੇ,
ਜਿੱਦਣ ਯਾਰ ਆਪਾਂ ਵੀਡੀਓ ਰੱਖਣ, ਜਿੱਦਾਂ ਤਿਆਰ ਹੋ ਗਈਆਂ ਮਈਆਂ ਮੈਨੂੰ ਦੇ ਦੇਣ।
ਨਹੀਂ ਜੇ ਜੋੜਾ ਲਾਵੇ ਫਿਰ ਹੋ ਜੂਗਾ ਮਾਨਦਾ।
ਯਾਰ ਜੇ ਕੋਈ ਮੇਰਾ ਭਰਾ ਜੋੜਾ ਲਊ, ਦੋ ਦਸ ਦਾ ਜੋੜਾ ਦੇ ਦੂੰ।
ਹੂੰ, ਚਲੋ ਠੀਕ ਆ, ਚੱਲ ਜਾਣ ਦੇ।
ਹਾਂ, ਜਿਹੜੀ ਆਹ ਮਈ ਆ, ਇਹ ਪੰਜਾਂ ਦੀ ਜੋ, ਤੇ ਪੰਜ ਹੀ ਕਿਲੋ ਦੁੱਧ ਜਿਹੜਾ ਚੋ ਲੈਣਾ, ਸੱਤ ਨਹੀਂ, ਛੇ ਨਹੀਂ, ਸਾਢੇ ਪੰਜ ਵੀ ਨਹੀਂ ਕਹਿਣਾ, ਪੰਜ ਹੀ ਕਿਲੋ ਦੁੱਧ ਤੇ ਪੰਜਾਂ ਦੀ ਗੱਭਣ।
ਹੂੰ, ਪੰਜਾਂ ਮਹੀਨਿਆਂ ਦੀ। ਅੱਛਾ, ਹੂੰ,
ਹਾਂ, ਡੇਅਰੀ ਚੋਂ ਆਈਆਂ ਮਈਆਂ ਦੋਵੇਂ।
ਤੋਰੋ ਫਿਰ ਇਹਨਾਂ ਨੂੰ। ਇਹ ਡੇਰੀ ਆਈਆਂ ਨਾ ਹਨਾ? ਠੀਕ ਆ।
ਹਾਂ, ਕੱਲ ਆਪਣੇ ਤੋਂ ਭੈਣ ਭਰਾ ਆਪਣੇ ਤੈਨੂੰ ਪਤਾ ਜਿਹੜਾ ਮਾਲ ਖੜਦੇ ਫਿਰ ਉਹ ਕਿਹਨੂੰ ਦੇਣ।
ਲਓ ਜੀ। ਹਾਂ ਹਾਂ ਬਿਲਕੁਲ।
ਸੱਜਣਾ ਮਈਆਂ ਉਹਨਾਂ ਖੜੀਆਂ ਤੇ ਫਿਰ ਆਪਾਂ ਦੇ ਦੀਆਂ। ਇਹ ਨਾ ਰਾਤੀ ਨਾ ਮਾੜਾ ਜਿਹਾ ਨਾ ਪੈਰ ਨੂੰ ਆ ਗਈ ਨੱਪ, ਨੱਪਦੀ ਇਹਨੇ ਟੀਕਾ ਟੂਕਾ ਲਵਾਤਾ ਉਦਾਂ।
ਹਾਂ ਹਾਂ, ਲਓ ਜੀ, ਕਰੋ ਚੈੱਕ ਕਰਾਂ ਜੀ।
ਹਾਂ, ਉੱਤਰਦਿਆਂ ਗੱਡੀ ਚੋਂ ਆ ਗਈ ਨੱਪ ਜੀ। ਹਾਂ, ਤੇ ਮਹੀਂ ਬਹੁਤ ਚੰਗੀ ਆ, ਪੰਜ ਕਿਲੋ ਪੰਜਾਂ ਦੀ ਗੱਭਣ ਆ।
ਹੁਣ ਦੁੱਧ ਕਿੰਨਾ ਵਾ? ਪੰਜ ਕਿਲੋ। ਚਲੋ ਠੀਕ ਆ।
ਹਾਂ, ਆ ਥੋੜੀ ਪੀੜ ਮਨਾਉਂਦੀ, ਇੱਥੋਂ ਹੀ ਮੋੜ ਦਿੰਦੇ।
ਇੱਥੇ ਇੱਥੇ ਘੁਮਾ ਲਾ, ਇੱਥੇ ਘੁਮਾ ਲਾ ਫਿਰ, ਇੱਥੇ ਘੁਮਾ ਲਾ।
ਹਾਂ, ਇੱਥੋਂ ਕਮਾ ਲੈਂਦੇ ਆ। ਪੰਜ ਕਿਲੋ ਦੁੱਧ, ਪੰਜਾਂ ਦੀ ਗੱਭਣ, ਡਾਕਟਰ ਲਿਆਓ, ਚੈੱਕ ਕਰਾਓ।
ਬਸ ਠੀਕ ਆ,
ਜਿਹੜਾ ਆਨਲਾਈਨ ਭੈਣ ਭਰਾ ਖੜਦਾ, ਗੱਡੀ ਵਾਲਾ ਸਾਡਾ ਚੈੱਕ ਕਰਾ ਕੇ ਤੁਰੂ। ਹਾਂ ਹਾਂ
ਬਸ ਠੀਕ ਆ। ਇਹਦਾ ਮੁੱਲ ਫਿਰ
ਸੰਦੀਪ ਸਿੰਘ, ਇਹ ਪੈਂਹਠ ਦੀ ਮਹੀਂ ਦੇ ਦਾਂਗੇ, ਪੰਜ ਹਜ਼ਾਰ ਛੋੜ ਸੱਠ ਦੀ ਮਹੀਂ ਦੇਣੀ ਆ।
ਪੈਂਹਠ ਹਜ਼ਾਰ ਦੀ, ਸੱਠ ਹਜ਼ਾਰ। ਚਲੋ ਜਾਣ ਦੇ, ਬਸ ਠੀਕ ਆ।
ਹਾਂ,
ਬਾਕੀ ਚੁਆ ਚੂ ਵਧੀਆ ਨਾ।
ਇੱਕ ਨੰਬਰ, ਇੱਕ ਨੰਬਰ।
ਚਲੋ ਠੀਕ ਆ।
ਜਵਾਬ ਕਹਿਣ ਵਾਲੀ ਗੱਲ ਨਹੀਂ ਕੋਈ ਤੇ। ਹਾਂ, ਜਵਾਬ ਇੱਕ ਨੰਬਰ।
ਤੇ ਆਹ ਪਰਲੀਆਂ?
ਇਹ ਸੰਦੀਪ ਸਿੰਘ ਲੰਡੀ ਆ ਮਹੀਂ, ਇਹ ਅਗਲੇ ਥਾਂ ਦੀ ਤਿਲ ਆ।
ਹਾਂ, ਅੱਛਾ, ਤੇਲ ਆ।
ਅਗਲਾ ਥਾਂ ਨਹੀਂ ਜੋ ਚੱਲਦਾ, ਤਿੰਨ ਮੋਗੇ ਵਾਂਗੂ ਚੱਲਦੇ ਜੋ।
ਹਾਂ, ਇਹ ਅੱਠਾਂ ਮਹੀਨੇ।
ਇਹ ਅੱਠਾਂ ਦੀ ਜੋ, ਇਹਨੇ ਦੋ ਮਹੀਨੇ ਖੜਨੇ ਜੋ ਪੂਰੇ ਅੱਠਾਂ ਦੀ।
ਅੱਛਾ,
ਹਾਂ,
ਦੁੱਧ ਤਾਂ ਹੈ ਨਹੀਂਗਾ।
ਨਾ ਕੁਛ ਨਹੀਂ, ਦੁੱਧ ਨਹੀਂ, ਚੀਪਾਂ ਆਉਂਦੇ ਆ ਮਹੀਂ ਦੇ।
ਲਓ ਜੀ, ਇਹ ਲਾਲ ਜੀ ਤਾਂ ਆਈਆਂ, ਤੁਹਾਨੂੰ ਬੜੇ ਡੇਅਰੀ ਤੋਂ ਆਈਆਂ ਮਈਆਂ, ਅੰਦਰ ਆਈਆਂ।
ਪਰ ਮੈਂ ਇਹਨਾਂ ਨੇ ਨਾ ਅੰਦਰ ਰਹੀਆਂ ਮਈਆਂ। ਇਹ ਮਈਆਂ ਸੰਦੀਪ ਸਿੰਘ ਪੰਜ ਸੱਤ ਦਿਨ ਧੁੱਪੇ ਵੱਜ ਗਈਆਂ ਨਾ, ਐ ਨਾ ਕਾਲੇ ਜਾਣ ਵਰਗੀਆਂ ਨਾ।
ਹਾਂ ਹਾਂ,
ਹਾਂ,
ਲਓ ਵੀ ਵਿਖਾ ਸ਼ੰਭੂ ਨੇੜੇ ਹੋ ਕੇ ਇਹਨੂੰ ਵੀ ਚੰਗੀ ਤਰ੍ਹਾਂ।
ਤੇ ਅਗਲੇ ਥਾਂ ਦੀ ਤਿਲ ਜੋ।
ਬਿਲਕੁਲ।
ਅਗਲੇ ਦੀ ਇੱਧਰ ਲਈ ਜੋ।
ਹਾਂ।
ਪਰ ਸੰਦੀਪ ਸਿੰਘ, ਮਹੀਂ ਵੇਖ ਕਿੱਡੀ ਆ, ਭਾ ਵੇਖੀ, ਬਿਲਕੁਲ ਜਾਇਜ਼ ਹੀ ਕਰਨਾ ਆਪਾਂ।
ਜੈ ਜੀ ਕੰਮ ਆ।
ਹਾਂ, ਦੋ ਮਹੀਨਿਆਂ ਨੂੰ ਮਹੀਂ ਸੂ ਪੈਣੀ ਹੈ। ਹਾਂ ਹਾਂ
ਠੀਕ ਹੈ। ਇਹਦਾ ਮੁੱਲ?
ਮੁੱਲ ਸੰਦੀਪ ਸਿੰਘ ਇਹ ਵੀ ਭਾਵੇਂ ਸੱਠ ਦੀ ਦੇ ਦੇ, ਪਚਵੰਜਾ ਹਜ਼ਾਰ ਦੀ ਮਹੀਂ ਦੇਣੀ।
ਚਲੋ ਸੱਠ ਤੇ ਪਚਵੰਜਾ।
ਹਾਂ ਹਾਂ, ਸੱਠ ਤੇ ਯਾਰ ਜੇ ਕੋਈ ਮੇਰਾ ਭਰਾ ਜੋੜਾ ਲਊ ਨਾ, ਐਡਾ ਮਾਨ ਕਰੂੰ, ਓਦਾਂ ਇੱਕ ਪੰਦਰਾਂ ਇੱਕ ਦਸ ਦਾ ਜੋੜਾ ਦੇ ਦੂੰ।
ਚਲੋ ਬਸ ਆਹੀ ਆ। ਹਾਂ ਹਾਂ, ਚਲੋ ਜਾਣ ਦੋ।
ਜਿਹੜੀ ਗੱਲ ਆ, ਸਾਰਾ ਸਿਆਲ ਚ ਉਹ ਮਈਆਂ ਫੇਰ ਉਹਨੇ ਦੀਆਂ ਹਾਂ
ਲਓ ਜੀ, ਲੈ ਵੀ ਸ਼ੰਭੂ ਚੈੱਕ ਕਰਾ ਦੇ ਕਰਾਂ ਦੀ, ਬਹੁਤ ਕੁਆਲਿਟੀ ਦੀਆਂ ਮਈਆਂ ਨੀਲੀ ਦੀਆਂ, ਠੀਕ ਆ।
ਕੁਆਲਿਟੀ ਵਾਲੀਆਂ, ਜਿਨ੍ਹਾਂ ਨੂੰ ਨਸਲ ਦੀਆਂ ਆਂਦੇ ਮਈਆਂ, ਉਹ ਮਈਆਂ ਵਾ।
ਬਾਕੀ ਮੇਰਾ ਵੀ ਇੱਥੇ ਆ ਗਿਆ ਚੈੱਕ ਕਰਕੇ ਲੈ ਕੇ ਜਾਓ, ਸਹੀ ਹੈ ਕਿ ਨਹੀਂ?
ਹਾਂ, ਦੇਸੀ ਮਈਆਂ ਨਹੀਂ ਆ। ਹਾਂਜੀ, ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਬਿਲਕੁਲ ਬਿਲਕੁਲ। ਚਲੋ ਬੋਲੋ ਨੰਬਰ।
ਸਤਿ ਸ੍ਰੀ ਅਕਾਲ ਜੀ।